ਹੈਲੋ ਜੀ ਸਾਰਿਆਂ ਨੂੰ, Mrs Kaur ਦੇ ਬਲੌਗ ਰਾਣੀ ਦੀ ਕਹਾਣੀ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਹਾਂਜੀ, ਆਪਾਂ ਗੱਲ ਕਰਨੀ ਹੈ ਅੱਜ। ਕਈ ਲੋਕਾਂ ਨੂੰ ਨਹੀਂ ਹੈਗਾ ਵੀ ਬਹੁਤ ਛੇਤੀ ਉਹ ਗੁੱਸੇ ਹੋ ਜਾਂਦੇ ਆ, ਤੇ ਜਿਹੜਾ ਉਦੋਂ ਗਾਂਹ ਵਾਲਾ ਹੁੰਦਾ ਵਾ, ਉਹ ਵੀ ਫਿਰ ਗੁੱਸੇ ਵਿੱਚ ਆ ਜਾਂਦਾ ਵਾ। ਤੇ ਗੁੱਸੇ ਨੂੰ ਸ਼ਾਂਤ ਕਿਵੇਂ ਕਰ ਸਕਦੇ ਆ, ਇਹ ਵੀ ਆਪਣੇ ਹੱਥ ਵਿੱਚ ਹੈ ਨਾ। ਜੇ ਇੱਕ ਬੰਦਾ ਗੁੱਸੇ ਹੋ ਗਿਆ, ਤੁਸੀਂ ਕੋਸ਼ਿਸ਼ ਕਰੋ ਉਸ ਸਿਚੁਏਸ਼ਨ ਤੇ ਕੰਟਰੋਲ ਕਰਨ ਨੂੰ। ਕੰਟਰੋਲ ਕਿਵੇਂ ਹੋ ਸਕਦਾ ਵਾ? ਜੇ ਇੱਕ ਬੰਦਾ ਗੁੱਸੇ ਹੋ ਗਿਆ, ਉਹ ਤਾਂ ਹੈਗਾ ਵਾ ਮੂਰਖ, ਹਨਾ। ਫਿਰ ਬਸ ਤੁਸੀਂ ਆਰਾਮ ਦੇ ਨਾਲ ਉਹਨੂੰ ਜੇ ਗੁੱਸਾ ਚੜ੍ਹਿਆ ਹੋਇਆ, ਤੁਸੀਂ ਕੁਛ ਬੋਲੋ ਨਾ, ਆਰਾਮ ਦੇ ਨਾਲ ਬੈਠੋ, ਜਾਂ ਤੁਸੀਂ ਕਹਿ ਦਿਓ ਚਲੋ ਵੀ ਸੌਰੀ ਆ। ਪਰ ਕਈ ਇਨਸਾਨ ਇਹੋ ਜਿਹੇ ਤੁਹਾਨੂੰ ਮਿਲ ਜਾਂਦੇ ਆ, ਭਾਵੇਂ ਤੁਸੀਂ ਸਫ਼ਰ ਹੀ ਕਰਦੇ ਆ, ਉਹ ਮੁੱਲ ਦੀ ਲੜਾਈ ਭਾਲਦੇ ਆ। ਤੇ ਪਰ ਉਹਦੇ ਵਿੱਚ ਫਾਇਦਾ ਕੀ ਆ? ਤੁਸੀਂ ਜੇ ਤੁਹਾਡੇ ਵਿੱਚ ਜ਼ਿਆਦਾ ਸਿਆਣਪ ਆ, ਤੁਸੀਂ ਸੋਚੋ, ਸੌਰੀ ਕਹਿ ਦਿਓ। ਸੌਰੀ ਕਹਿਣ ਨਾਲ ਆਪਾਂ ਘਸ ਨਹੀਂ ਜਾਂਦੇ ਗੇ, ਆਪਾਂ ਕਿਹੜਾ ਜਾਣਦੇ ਹਾਂ, ਸਾਡਾ ਕਿਹੜਾ ਫੇਰ ਵਾਹ ਪੈਣਾ ਉਹਦੇ ਨਾਲ, ਹੈ ਨਾ। ਤੇ ਸੌਰੀ ਕਹਿਣ ਨਾਲ ਕੁਛ ਤੁਹਾਡਾ ਘਟਦਾ ਨਹੀਂ ਗਾ, ਤੇ ਇਹਦੇ ਨਾਲ ਤੁਹਾਡੀ ਕੋਈ ਲੜਾਈ ਨਹੀਂ ਹੋਊਗੀ। ਪਰ ਜੇ ਤੁਸੀਂ ਦੋਨੇ ਹੀ ਪਾਰਟੀਆਂ ਗਰਮ ਹੋ ਗਈਆਂ, ਉਹਦੇ ਨਾਲ ਫਿਰ ਗੁੱਸਾ ਜ਼ਿਆਦਾ ਵੱਧਦਾ, ਨਾਲ ਨੁਕਸਾਨ ਜ਼ਿਆਦਾ ਹੁੰਦਾ। ਇਹ ਹੈਪਨ ਬਹੁਤ ਵਾਰੀ ਹੋ ਜਾਂਦਾ ਵਾ। ਤੁਸੀਂ ਬੱਸਾਂ 'ਚ ਦੇਖ ਲਓ, ਅੱਗੇ ਤਾਂ ਬਹੁਤ ਹੁੰਦਾ ਸੀਗਾ, ਤੇ ਜੇ ਹੁਣ ਜਿਵੇਂ ਹੁਣ ਟ੍ਰੇਨਾਂ ਦੇ ਵਿੱਚ ਦੇਖ ਲਓ, ਜਾਂ ਬੱਸਾਂ 'ਚ ਦੇਖ ਲਓ, ਜਹਾਜ਼ ਵਿੱਚ ਵੀ ਇਹੋ ਜਿਹਾ ਕੁਛ ਨਾ ਕੁਛ ਹੋ ਜਾਂਦਾ ਵਾ। ਉਹਨਾਂ ਨੇ ਕਹਿ ਦੇਣਾ, ਲੈ ਤੂੰ ਆਏਂ ਕੀਤਾ ਸੀਗਾ ਬਈ ਮੈਂ ਹੁਣ ਏਅਰ ਹੋਸਟਸ ਨੂੰ ਕਹਿਣਾ ਮੇਰੀ ਸੀਟ ਬਦਲ ਦੇ, ਮਤਲਬ ਤੁਹਾਡੇ ਤੇ ਬਲੇਮ ਲਾਉਣਾ। ਉਹ ਹੁੰਦੇ ਐਂਗਰ ਪਰਸਨ, ਐਂਗਰ ਮੈਨੇਜਮੈਂਟ ਉਹ ਨਹੀਂ ਕਰ ਸਕਦੇ, ਐਂਗਰ ਨੂੰ ਮੈਨੇਜ ਨਹੀਂ ਕਰ ਸਕਦੇ। ਪਰ ਜਦੋਂ ਹੁਣ ਇੰਨਾ ਲੰਮਾ ਸਫ਼ਰ ਹੁੰਦਾ ਤੇ ਤੁਸੀਂ ਕੁਛ ਕਰ ਵੀ ਨਹੀਂ ਸਕਦੇ। ਕੋਸ਼ਿਸ਼ ਕਰੋ, ਅਗਰ ਉਹ ਜੇ ਤੁਹਾਡੇ ਨਾਲ ਸੈਟਿਸਫਾਈਡ ਹੁੰਦਾ ਤਾਂ, ਨਹੀਂ ਤਾਂ ਫਿਰ ਸੀਟ ਬਦਲਣੀ ਠੀਕ ਆ, ਝਗੜਾ ਵਧਾਉਣ ਨਾਲੋਂ, ਹੈ ਨਾ। ਤੇ ਕਈ ਲੋਕ ਕੀ ਆ, ਹੁਣ ਪਹਿਲੀਆਂ ਦੇ ਵਿੱਚ ਕੀ ਕਹਿੰਦੇ ਸੀ, ਜੇ ਕਿਸੇ ਨੇ ਕੁਛ ਕਹਿ ਤਾ, ਉਹ ਫਿਰ ਕਹਿੰਦੇ ਚਲੋ ਜੀ ਸੱਤ ਬਚਨ, ਜਾਂ ਫਿਰ ਕਹਿ ਦਿੰਦੇ ਆ ਵਾਹਿਗੁਰੂ ਜੀ ਕੋਈ ਗੱਲ ਨਹੀਂ, ਨਾਰਾਜ਼ ਨਾ ਹੋਵੋ, ਵੀ ਜਿਵੇਂ ਤੁਸੀਂ ਖੁਸ਼ ਆ ਆਪਾਂ ਉਵੇਂ ਕਰ ਲੈਂਦੇ ਹਾਂ। ਪਰ ਇਹ ਜਿਹੜੀਆਂ ਗੱਲਾਂ, ਇਹ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ।
ਹਰੇਕ ਨਹੀਂ ਕਰ ਸਕਦਾ ਇਸ ਤਰ੍ਹਾਂ, ਕਿਉਂ ਸਬਰ ਸੰਤੋਖ ਹੈ ਨਹੀਂ ਗਾ। ਉਹ ਕਹਿੰਦੇ ਵੀ ਲੈ ਇਹ ਤਾਂ ਇੱਦਾਂ ਕਰਕੇ ਹੋ ਗਿਆ ਅਤੇ ਮੈਂ ਤਾਂ ਫਿਰ ਹਾਰ ਗਿਆ। ਜਿੱਤ ਹਾਰ ਦੇ ਵਿੱਚ ਕਿਹੜਾ ਉੱਥੇ ਕੋਈ ਪ੍ਰਾਈਸ ਰੱਖਿਆ ਹੁੰਦਾ? ਉਹਨੂੰ ਨੱਪ ਲਓ ਗੱਲ ਨੂੰ ਉਹਨੇ ਦੇ ਵਿੱਚ। ਨਾਲੇ ਤਾਂ ਤੁਸੀਂ ਚੈਨ ਨਾਲ ਸੌਂਦੇ ਆ, ਚੈਨ ਨਾਲ ਬਹਿੰਦੇ ਆ। ਅਤੇ ਜੇ ਹੁਣ ਕੋਈ ਵੀ ਆਪਾਂ ਤੋਂ ਕਈ ਵਾਰੀ ਕੋਈ ਗਲਤੀ ਹੋ ਜਾਂਦੀ ਆ, ਹਰੇਕ ਇਨਸਾਨ ਤੋਂ ਹੁੰਦੀ ਹੈ, ਜਿਹੜੀਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਦੇ ਵਿੱਚ ਸੋਰੀ ਮੰਗਣਾ ਹੀ ਠੀਕ ਆ। ਪਰ ਕਈ ਵਾਰੀ ਇਹ ਚੀਜ਼ਾਂ ਵੀ ਬਹੁਤ ਓਵਰ ਹੋ ਜਾਂਦੀਆਂ। ਤੁਹਾਨੂੰ ਅਗਲੇ ਬਸ ਇਹੀ ਸਮਝਦੇ ਆ ਬਈ ਇਹਨੂੰ ਹੀ ਕਹਿਣਾ ਚਾਹੀਦਾ ਸੋਰੀ, ਇਸੇ ਨੂੰ ਗਲਤੀ ਮੰਨਣੀ ਚਾਹੀਦੀ ਕਿਉਂਕਿ ਮੈਂ ਤਾਂ ਠੀਕ ਹੀ ਹਾਂ। ਪਰ ਐਂਡ 'ਤੇ ਕਈ ਵਾਰ ਤੁਹਾਡਾ ਵੀ ਉਹ ਘੜਾ ਜਿਹੜਾ ਭਰ ਜਾਂਦਾ ਸਬਰ ਵਾਲਾ, ਫਿਰ ਤੁਹਾਨੂੰ ਵੀ ਗੁੱਸਾ, ਗੁੱਸਾ ਮਤਲਬ ਗੁੱਸੇ ਨਾਲ ਤੁਸੀਂ ਕਿਹੜਾ ਕਹਿਣਾ ਚੱਲ ਕੋਈ ਨਾ ਹੁਣ ਮੈਂ ਤੈਨੂੰ ਕਰਦਾ ਠੀਕ, ਬਸ ਫਿਰ ਥੋੜ੍ਹਾ ਪਾਸਾ ਬਦਲੋ, ਆਪੇ ਕਿਸੇ ਦੇ ਦਿਮਾਗ ਵਿੱਚ ਗੱਲ ਆਊਗੀ, ਲੈ ਵੀ ਇਹਨੂੰ ਕੋਈ ਅਸਰ ਨਹੀਂ ਹੋਇਆ ਸੀਗਾ ਅਤੇ ਵੀ ਮੈਂ ਇਹਦੇ ਨਾਲ ਕਿਹਾ ਵੀ ਸੀਗਾ। ਹੋ ਸਕਦਾ ਉਹ ਇਨਸਾਨ ਤੁਹਾਡੇ ਵਰਗਾ ਬਣ ਜਾਵੇ, ਇਹ ਵੀ ਪੋਸੀਬਲ ਆ ਨਾ। ਅਤੇ ਸੋ ਕਈ ਵਾਰੀ ਅਸੀਂ ਵੀ ਇੱਕ ਟ੍ਰੇਨ 'ਚ ਜਾਂਦੇ ਸੀਗੇ, ਹਜ਼ੂਰ ਸਾਹਿਬ ਨੂੰ ਜਾਂਦੇ ਸੀਗੇ, ਅਤੇ ਮੈਂ ਕਿਸੇ ਨੇ ਸੀਗਾ ਯੰਗ ਮੁੰਡਾ, ਅਤੇ ਉਹ ਕਹਿੰਦਾ ਵੀ ਚਲੋ ਮੈਂ ਇੱਥੇ ਬਹਿ ਜਾਂਦਾ ਵਾਂ ਆਂਟੀ, ਮੈਂ ਤੁਹਾਡੇ ਕੋਲ ਬਹਿ ਜਾਂਦਾ। ਮੈਂ ਚਲ ਠੀਕ ਆ, ਡਸਨਟ ਮੈਟਰ, ਕੋਈ ਨਹੀਂ ਬਹਿ ਜਾ। ਉਹ ਬੈਠ ਗਿਆ ਅਤੇ ਨਾਲ ਉਹਦੀ ਵਾਈਫ ਵੀ ਸੀਗੀ। ਉਹਦੀ ਵਾਈਫ ਨੇ ਫਿਰ ਕਾਫੀ ਜਾਣੀ ਦੀ ਗੁੱਸਾ ਜਿਹਾ ਦਿਖਾਇਆ। ਉਹ ਕਹਿੰਦੀ ਮੈਂ ਤੈਨੂੰ ਬਾਹਰ ਆ ਕੇ ਦੱਸਦੀ। ਮੈਂ ਕਿਹਾ ਕੀ ਹੋ ਗਿਆ ਵੀ? ਕਹਿੰਦੀ ਕਿਉਂ ਵੀ ਤੂੰ ਕਿਹੜੀ ਗੱਲ ਕੀਤੀ ਇਹੋ ਜਿਹੀ ਵੀ ਮੇਰਾ ਹਸਬੈਂਡ ਤੇਰੇ ਕੋਲ ਬੈਠ ਗਿਆ ਅਤੇ ਵੀ ਇਹ ਠੀਕ ਨਹੀਂ। ਉਹਦੇ ਨਾਲ ਵੀ ਝਗੜਨ ਲੱਗ ਗਈ। ਅਤੇ ਮੈਂ ਕਿਹਾ ਨਹੀਂ, ਮੈਂ ਕੁਛ ਨਹੀਂ ਕਿਹਾ, ਉਹਨੇ ਆਪੇ ਹੀ ਬਸ ਕਿਹਾ ਵੀ ਮੈਂ ਸੀਟ ਬਦਲਣੀ ਆ। ਮੈਂ ਕਿਹਾ ਠੀਕ ਆ ਵੀ ਬਦਲ ਲਾ ਤੂੰ, ਅਤੇ ਅਸੀਂ ਕਿਹੜਾ ਤੁਹਾਨੂੰ ਵੀ ਜਾਣਦੇ ਹਾਂ। ਇਹ ਕਈ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਨਾ ਤੁਹਾਨੂੰ, ਤੁਸੀਂ ਜਦੋਂ ਪੈਸੇਂਜਰ ਹੁੰਦੇ ਆ, ਕਈ ਲੋਕਾਂ ਗਲਤ ਮੂਡ ਵਿੱਚ ਉਹ ਬੈਠੇ ਹੁੰਦੇ ਆ। ਸੋ ਕਿਸੇ ਦੇ ਨਾਲ ਝਗੜਾ ਕਰਨ ਦੀ ਬਜਾਏ ਤੁਸੀਂ ਆਪਦੇ ਆਪ ਨੂੰ ਸ਼ਾਂਤ ਰੱਖੋ। ਉਹਦੇ ਵਿੱਚ ਨਾਲੇ ਤਾਂ ਤੁਹਾਨੂੰ ਪਛਤਾਵਾ ਨਹੀਂ ਮਨ ਵਿੱਚ ਹੋਣਾ, ਨਾਲੇ ਤੁਹਾਨੂੰ ਸ਼ਾਂਤੀ ਮਿਲੂਗੀ। ਓਕੇ ਜੀ, ਜੇ ਹੋਰ ਕਿਸੇ ਦੇ ਨਾਲ ਵੀ ਹੈਪਨ ਹੋਵੇ ਨਾ, ਇਸ ਤਰ੍ਹਾਂ ਦੀ ਗੱਲ ਕਰ ਲਵੇ। ਸਤਿ ਸ਼੍ਰੀ ਅਕਾਲ।